ਵੱਡੀ ਖਬਰ ਦਾ ਰੁਖ ਕਰਾਂਗੇ। ਇਸ ਵਿਚਾਲੇ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਢਿੱਲੋਂ ਨੇ ਆਪਣੇ ਵਾਰਿਸ ਦਾ ਐਲਾਨ ਕਰ ਦਿੱਤਾ ਹੈ ਤੇ ਹੁਣ ਜਸਦੀਪ ਸਿੰਘ ਗਿੱਲ ਨੂੰ ਡੇਰੇ ਦਾ ਮੁਖੀ ਬਣਾਇਆ ਗਿਆ। ਐਲਾਨ ਕਰ ਦਿੱਤਾ ਗਿਆ ਹੈ ਕਿ ਜਸਦੀਪ ਸਿੰਘ ਗਿੱਲ ਡੇਰੇ ਦੇ ਅਗਲੇ ਮੁਖੀ ਹੋਣਗੇ। ਡੇਰਾ ਬਿਆਸ ਦੇ ਨਵੇਂ ਮੁਖੀ ਹੋਣਗੇ ਜਸਦੀਪ ਸਿੰਘ ਗਿੱਲ। ਬਾਬਾ ਗੁਰਿੰਦਰ ਢਿੱਲੋਂ ਨੇ ਆਪਣੇ ਵਾਰਿਸ ਦਾ ਐਲਾਨ ਕਰ ਦਿੱਤਾ ਹੈ। ਜਸਦੀਪ ਸਿੰਘ ਗਿੱਲ ਨੂੰ ਗੱਦੀ ਸੰਭਾਲਣ ਦੇ ਲਈ ਕਿਹਾ ਗਿਆ ਹੈ। ਦੱਸਦੀ ਕਿ ਬਾਬਾ ਗੁਰਿੰਦਰ ਢਿੱਲੋਂ ਜਿਹੜੇ ਕਿ ਸਿਹਤ ਜਿਨ੍ਹਾਂ ਦੀ ਖਰਾਬ ਚੱਲ ਰਹੀ ਹੈ, ਕੈਂਸਰ ਤੇ ਦਿਲ ਦੀ ਬਿਮਾਰੀ ਤੋਂ ਪੀੜਤ ਨੇ, ਸੋ ਆਪਣੇ ਵਾਰਿਸ ਦਾ ਐਲਾਨ ਕਰ ਦਿੱਤਾ ਹੈ ਬਾਬਾ ਗੁਰਿੰਦਰ ਢਿੱਲੋਂ ਨੇ। ਜਸਦੀਪ ਸਿੰਘ ਗਿੱਲ ਨੂੰ ਗੱਦੀ ਸੌਂਪਣ ਦਾ ਫੈਸਲਾ ਕਰ ਲਿਆ ਗਿਆ। ਡੇਰਾ ਮੁਖੀ ਨੇ ਨਵਾਂ ਉੱਤਰਾਧਿਕਾਰੀ ਘੋਸ਼ਿਤ ਕਰ ਦਿੱਤਾ, ਐਲਾਨ ਦਿੱਤਾ ਨਵਾਂ ਵਾਰਿਸ। ਡੇਰਾ ਬਿਆਸ ਦੇ ਨਵੇਂ ਮੁਖੀ ਹੋਣਗੇ ਜਸਦੀਪ ਸਿੰਘ ਗਿੱਲ। ਸੋ ਵੱਡੀ ਖਬਰ ਤੁਹਾਨੂੰ ਦੱਸ ਦਈਏ ਕਿ ਜਸਦੀਪ ਸਿੰਘ ਗਿੱਲ ਡੇਰੇ ਦੇ ਨਵੇਂ ਮੁਖੀ ਹੋਣਗੇ। ਡੇਰਾ ਬਿਆਸ ਜਿਸ ਦੇ ਵਿੱਚ ਕਈ ਲੋਕਾਂ ਦੀ ਸ਼ਰਧਾ ਹੈ, ਸੋ ਡੇਰਾ ਬਿਆਸ ਦੇ ਬਾਬਾ ਗੁਰਿੰਦਰ ਢਿੱਲੋਂ ਨੇ ਆਪਣੀ ਗੱਦੀ ਸੌਂਪ ਦਿੱਤੀ ਹੈ। ਬਾਬਾ ਗੁਰਿੰਦਰ ਢਿੱਲੋਂ ਨੇ ਨਵੇਂ ਵਾਰਿਸ ਦਾ ਐਲਾਨ ਕਰ ਦਿੱਤਾ ਹੈ। ਜਸਦੀਪ ਸਿੰਘ ਗਿੱਲ ਅੱਜ ਤੋਂ ਹੀ ਗੱਦੀ ਸੰਭਾਲਣਗੇ, ਐਲਾਨ ਕਰ ਦਿੱਤਾ ਗਿਆ ਹੈ ਬਾਬਾ ਗੁਰਿੰਦਰ ਢਿੱਲੋਂ ਦੇ ਵੱਲੋਂ। ਸੋ ਵੱਡੀ ਖਬਰ ਤੁਹਾਨੂੰ ਦੱਸ ਦਈਏ ਕਿ ਜਸਦੀਪ ਸਿੰਘ ਗਿੱਲ ਨੂੰ ਨਵਾਂ ਮੁਖੀ ਬਣਾਇਆ ਗਿਆ ਹੈ। ਡੇਰਾ ਬਿਆਸ ਦੇ ਨਵੇਂ ਮੁਖੀ ਹੋਣਗੇ ਜਸਦੀਪ ਸਿੰਘ ਗਿੱਲ। ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਢਿੱਲੋਂ ਨੇ ਆਪਣੀ ਗੱਦੀ ਸੌਂਪ ਦਿੱਤੀ ਹੈ ਤੇ ਜਸਦੀਪ ਸਿੰਘ ਗਿੱਲ ਨੂੰ ਨਵੇਂ ਡੇਰਾ ਮੁਖੀ ਦੇ ਤੌਰ ਤੇ ਥਾਪੜਿਆ ਗਿਆ। ਜਸਦੀਪ ਸਿੰਘ ਗਿੱਲ ਨਵੇਂ ਡੇਰਾ ਮੁਖੀ ਹੋਣਗੇ। ਸੋ ਵੱਡੀ ਖਬਰ ਤੁਹਾਨੂੰ ਦੱਸ ਦਈਏ ਕਿ ਡੇਰਾ ਬਿਆਸ ਜਿਹੜਾ ਕਿ ਕਈ ਸ਼ਰਧਾਲੂਆਂ ਦੇ ਲਈ ਸ਼ਰਧਾ ਦਾ ਕੇਂਦਰ, ਆਸਥਾ ਦਾ ਕੇਂਦਰ ਹੈ। ਡੇਰਾ ਬਿਆਸ ਡੇਰਾ ਬਿਆਸ ਦੇ ਵਿੱਚ ਲੱਖਾਂ ਸ਼ਰਧਾਲੂ ਮੱਥਾ ਟੇਕਣ ਦੇ ਲਈ ਜਾਂਦੇ ਨੇ, ਸ਼ਰਧਾ ਦਾ ਕੇਂਦਰ ਹੈ। ਡੇਰਾ ਬਿਆਸ ਦੇ ਨਵੇਂ ਮੁਖੀ ਹੋਣਗੇ ਜਸਦੀਪ ਸਿੰਘ ਗਿੱਲ। ਬਾਬਾ ਗੁਰਿੰਦਰ ਢਿੱਲੋਂ ਨੇ ਆਪਣੀ ਗੱਦੀ ਜਸਦੀਪ ਸਿੰਘ ਗਿੱਲ ਨੂੰ ਸੌਂਪ ਦਿੱਤੀ ਹੈ। ਸੋ ਵੱਡੀ ਖਬਰ ਹੈ ਤੁਹਾਨੂੰ ਦੱਸ ਦਈਏ, ਜਸਦੀਪ ਸਿੰਘ ਗਿੱਲ ਨਵੇਂ ਡੇਰਾ ਮੁਖੀ ਹੋਣਗੇ। ਸੋ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੇ ਲਈ ਮੇਰੇ ਸਹਿਯੋਗੀ ਹਰਮੀਤ ਸਿੰਘ ਜੁੜ ਗਏ ਨੇ। ਹਰਮੀਤ, ਇਹ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਗੱਦੀ ਸੌਂਪ ਦਿੱਤੀ ਗਈ ਹੈ ਬਾਬਾ ਗੁਰਿੰਦਰ ਢਿੱਲੋਂ ਦੇ ਵੱਲੋਂ, ਕੀ ਕੁਝ ਅਪਡੇਟ ਹੈ?
ਹੁਣ ਤਾਜ਼ਾ ਅਪਡੇਟ ਸਾਹਮਣੇ ਆ ਰਹੀ ਹੈ ਕਿ ਡੇਰਾ ਬਿਆਸ ਮੁਖੀ ਨੇ ਐਲਾਨਿਆ ਆਪਣਾ ਉੱਤਰਾਧਿਕਾਰੀ ਔਰ ਅੱਜ ਤੋਂ ਹੀ ਸੰਭਾਲਣਗੇ ਗੱਦੀ। ਜਿਹੜੀ ਪੂਰੀ ਗੱਲਬਾਤ ਹੈ, ਕਿਉਂਕਿ ਬਿਆਸ ਜਿਹੜਾ ਡੇਰਾ ਹੈ ਉਹ ਲੱਖਾਂ ਸ਼ਰਧਾਲੂਆਂ ਦਾ ਇੱਕ ਸ਼ਰਧਾ ਦਾ ਕੇਂਦਰ ਹੈ। ਔਰ ਜੇ ਅਸੀਂ ਗੱਲ ਕਰੀਏ ਤਾਂ ਇੱਥੇ ਲੱਖਾਂ ਦੀ ਗਿਣਤੀ ਵਿੱਚ ਸ਼ਰਧਾਲੂ ਸਤਸੰਗ ਵਾਸਤੇ ਪਹੁੰਚਦੇ ਨੇ ਔਰ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਨਾਮਦਾਨ ਵੀ ਇਸ ਡੇਰੇ ਤੋਂ ਦਿੱਤਾ ਜਾਂਦਾ ਹੈ। ਜਿਹੜੀਆਂ ਸੰਗਤਾਂ ਜੁੜਦੀਆਂ ਨੇ ਤਾਂ ਉਹਨਾਂ ਨੂੰ ਡੇਰਾ ਬਿਆਸ ਦੇ ਵੱਲੋਂ ਨਾਮਦਾਨ ਦਿੱਤਾ ਜਾਂਦਾ ਹੈ। ਸੋ ਇਹ ਵੀ ਜਿਹੜੀ ਅਧਿਕਾਰ ਹੈ ਉਹ ਵੀ ਜਿਹੜੇ ਨਵੇਂ ਚੁਣੇ ਗਏ ਨੇ। ਜਸਦੀਪ ਸਿੰਘ ਗਿੱਲ ਉਹਨਾਂ ਨੂੰ ਦਿੱਤਾ ਗਿਆ ਔਰ ਅੰਮ੍ਰਿਤਸਰ ਦੇ ਬਿਆਸ ਦੇ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਨੇ ਆਪਣਾ ਉੱਤਰਾਧਿਕਾਰੀ ਚੁਣ ਲਿਆ ਹੈ। ਉਹਨਾਂ ਨੇ ਜਸਦੀਪ ਸਿੰਘ ਗਿੱਲ ਨੂੰ ਆਪਣਾ ਵਾਰਸ ਨਿਯੁਕਤ ਕੀਤਾ ਹੈ। ਜ਼ਿਕਰ ਕਰ ਦਈਏ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਕੁਝ ਸਾਲ ਪਹਿਲਾਂ ਕੈਂਸਰ ਹੋ ਗਿਆ ਸੀ, ਜਿਨ੍ਹਾਂ ਦਾ ਨਾਮ ਲੰਮਾ ਇਲਾਜ ਚੱਲਿਆ। ਗੁਰਿੰਦਰ ਢਿੱਲੋਂ ਵੀ ਦਿਲ ਦੀ ਬਿਮਾਰੀ ਤੋਂ ਪੀੜਤ ਹਨ। ਇਸ ਸੰਬੰਧੀ ਸਮੂਹ ਸੇਵਾ ਇੰਚਾਰਜਾਂ ਨੂੰ ਭੇਜੇ ਪੱਤਰ ਵਿੱਚ ਕਿਹਾ ਗਿਆ ਹੈ ਕਿ ਰਾਧਾ ਸੁਆਮੀ ਸਤਸੰਗ ਬਿਆਸ ਦੇ ਸਰਪ੍ਰਸਤ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਸੁਖਦੇਵ ਸਿੰਘ ਗਿੱਲ ਦੇ ਪੁੱਤਰ ਜਸਦੀਪ ਸਿੰਘ ਗਿੱਲ ਨੂੰ ਸਰਪ੍ਰਸਤ ਨਾਮਜ਼ਦ ਕੀਤਾ ਹੈ। ਉਹ ਦੋ ਸਤੰਬਰ ਦੋ ਹਜ਼ਾਰ ਚੌਵੀ ਤੋਂ ਤੁਰੰਤ ਪ੍ਰਭਾਵ ਨਾਲ ਸਰਪ੍ਰਸਤ ਵਜੋਂ ਉਹਨਾਂ ਦੀ ਥਾਂ ਲੈਣਗੇ। ਜਸਦੀਪ ਸਿੰਘ ਗਿੱਲ ਰਾਧਾ ਸੁਆਮੀ ਸਤਸੰਗ ਸੁਸਾਇਟੀ ਦੇ ਸੰਤ ਸਤਿਗੁਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਥਾਂ ਲੈਣਗੇ ਅਤੇ ਉਹਨਾਂ ਨੂੰ ਨਾਮ ਦੀਕਸ਼ਾ ਦੇਣ ਦਾ ਅਧਿਕਾਰ ਦਿੱਤਾ।
ਹਰਮੀਤ, ਜਸਦੀਪ ਸਿੰਘ ਗਿੱਲ ਕੌਣ ਨੇ, ਕਿੱਥੋਂ ਦੇ ਰਹਿਣ ਵਾਲੇ ਨੇ, ਇਸ ਦੇ ਬਾਰੇ ਜਾਣਕਾਰੀ ਜ਼ਰਾ ਦਿਓ।
ਜੇ ਜਸਦੀਪ ਸਿੰਘ ਗਿੱਲ ਜੀ ਬਾਰੇ ਫਿਲਹਾਲ ਜਿਹੜੀ ਹੈ ਜਾਣਕਾਰੀ ਪੂਰਨ ਤੌਰ ਤੇ ਤਾਂ ਨਹੀਂ ਸਾਹਮਣੇ ਆ ਸਕੀ, ਪਰ ਇਹ ਜ਼ਰੂਰ ਅਸੀਂ ਕਹਿ ਸਕਦੇ ਹਾਂ ਕਿ ਜਸਦੀਪ ਸਿੰਘ ਗਿੱਲ ਲੰਮੇ ਸਮੇਂ ਤੋਂ ਜਿਹੜੀ ਡੇਰਾ ਬਿਆਸ ਦੀ ਸੇਵਾ ਹੈ ਉਹ ਸੰਭਾਲਦੇ ਨਜ਼ਰ ਆਏ ਨੇ ਔਰ ਹਰ ਜਿਹੜੇ ਮੇਨ ਕੰਮ ਹੁੰਦੇ ਨੇ ਜਾਂ ਜਿਹੜੀ ਡੇਰਾ ਡੇਰੇ ਦੀ ਸੰਗਤ ਸੰਭਾਲਦੇ ਹਰ ਇੱਕ ਕੰਮ ਹੁੰਦਾ, ਹਰ ਸੇਵਾ ਹੁੰਦੀ ਹੈ, ਜਸਦੀਪ ਸਿੰਘ ਗਿੱਲ ਵੱਲੋਂ ਲੰਬੇ ਸਮੇਂ ਤੋਂ ਸੰਭਾਲੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਉਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਵੀ ਦੂਜੇ ਪਾਸੇ ਕਿ ਡੇਰੇ ਬਿਆਸ ਦੀ ਸੰਗਤ ਨੂੰ ਕਿਸ ਤਰੀਕੇ ਨਾਲ ਕੌਣ ਸੰਭਾਲ ਸਕਦਾ, ਉਹ ਆਪਣੇ ਹੁੰਦਿਆਂ ਹੀ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਨੇ ਜਸਦੀਪ ਸਿੰਘ ਗਿੱਲ 'ਚ ਦੇਖਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੁਖੀ ਦੇ ਤੌਰ ਤੇ ਜਸਦੀਪ ਸਿੰਘ ਗਿੱਲ ਕੰਮ ਕਰ ਸਕਦੇ ਨੇ, ਵਧੀਆ ਸੇਵਾ ਕਰ ਸਕਦੇ ਨੇ, ਸੰਗਤਾਂ ਨੂੰ ਜੋੜ ਕੇ ਰੱਖ ਸਕਦੇ ਨੇ, ਜਿਸ ਕਰਕੇ ਕਿ ਜਸਦੀਪ ਸਿੰਘ ਗਿੱਲ ਹੋਰਾਂ ਨੂੰ ਅੱਗੇ ਕੀਤਾ ਗਿਆ। ਔਰ ਇਹ ਵੀ ਕਿਹਾ ਕਿਹਾ ਗਿਆ ਕਿ ਜਿਹੜੇ ਨਾਮਦਾਨ ਦਿੱਤਾ ਜਾਂਦਾ ਉਹ ਵੀ ਹੁਣ ਜਸਦੀਪ ਸਿੰਘ ਗਿੱਲ ਹੀ ਦੇਣਗੇ। ਸੰਗਤਾਂ ਜਿਹੜੀਆਂ ਨੇ ਵੱਖ-ਵੱਖ ਸੂਬਿਆਂ ਤੋਂ ਬਿਆਸ ਡੇਰੇ ਪਹੁੰਚਦੀਆਂ ਨੇ, ਬਿਆਸ ਡੇਰੇ ਪਹੁੰਚ ਕੇ ਜੋ ਸੰਗਤਾਂ ਲੰਮੇ ਸਮੇਂ ਤੋਂ ਜੁੜੀਆਂ ਹੁੰਦੀਆਂ ਨੇ ਉਹਨਾਂ ਨੂੰ ਨਾਮਦਾਨ ਵੀ ਦਿੱਤਾ ਜਾਂਦਾ ਹੈ। ਸੋ ਉਸੇ ਦੇ ਚੱਲਦਿਆਂ ਜਿਹੜਾ ਹੁਣ ਬਾਬਾ ਗੁਰਿੰਦਰ ਢਿੱਲੋਂ ਲੰਮੇ ਸਮੇਂ ਤੋਂ ਕੈਂਸਰ ਦੇ ਨਾਲ ਪੀੜਤ ਨੇ, ਦਿਲ ਦੇ ਰੋਗ ਉਹਨਾਂ ਨੂੰ ਹੈਗੇ ਨੇ ਔਰ ਜਿਸ ਦੇ ਚੱਲਦਿਆਂ ਉਹਨਾਂ ਨੇ ਆਪਣੇ ਹੁੰਦਿਆਂ ਹੀ ਨਵਾਂ ਜਿਹੜਾ ਉੱਤਰਾਧਿਕਾਰੀ ਹੈ ਉਹ ਜਸਦੀਪ ਸਿੰਘ ਗਿੱਲ ਨੂੰ।
ਹਰਮੀਤ, ਅਕਸਰ ਦੇਖਿਆ ਜਾਂਦਾ ਕਿ ਜਦੋਂ ਵੀ ਕਿਸੇ ਵੀ ਗੱਦੇ ਗੱਦੀ ਦੀ ਗੱਲ ਆਉਂਦੀ ਹੈ, ਗੱਦੀ ਸੌਂਪਣ ਦੀ ਗੱਲ ਆਉਂਦੀ ਹੈ, ਡੇਰਿਆਂ ਦੇ ਵਿੱਚ ਅਕਸਰ ਵਿਵਾਦ ਪੈਦਾ ਹੁੰਦੇ ਨੇ। ਡੇਰਾ ਜਗਮਾਲ ਵਾਲੀ ਦੇ ਵਿੱਚ ਅਸੀਂ ਦੇਖਿਆ ਸੀ ਬੀਤੇ ਦਿਨੀ ਵਿਵਾਦ ਹੋਇਆ ਸੀ, ਪਰ ਇਸ ਡੇਰੇ ਬਿਆਸ ਦੀ ਜੇਕਰ ਗੱਲ ਕਰੀਏ ਤਾਂ ਬੜੇ ਹੀ ਚੰਗੇ ਸੁਚੱਜੇ ਢੰਗ ਦੇ ਨਾਲ ਗੱਦੀ ਸੌਂਪ ਦਿੱਤੀ ਗਈ ਹੈ। ਔਰ ਦੂਜੇ ਪਾਸੇ ਕੀ ਇਸ ਨੂੰ ਪ੍ਰਵਾਨ ਕਰ ਲਿਆ ਗਿਆ ਸੰਗਤਾਂ ਦੇ ਵੱਲੋਂ, ਕਿਸੇ ਤਰ੍ਹਾਂ ਦਾ ਕੋਈ ਵਿਰੋਧ ਤਾਂ ਨਹੀਂ ਦੇਖਣ ਚ ਆਇਆ?
ਫਿਲਹਾਲ ਹੁਣ ਤੱਕ ਦੀ ਜੇ ਗੱਲ ਕਰੀਏ ਤਾਂ ਸੰਗਤਾਂ ਦੇ ਵੱਲੋਂ ਜਿਹੜਾ ਬਾਬਾ ਗੁਰਿੰਦਰ ਢਿੱਲੋਂ ਹੋਰਾਂ ਦਾ ਸੰਦੇਸ਼ ਹੈ ਉਸ ਨੂੰ ਖਿੜੇ ਮੱਥੇ ਪ੍ਰਵਾਨ ਕੀਤਾ ਔਰ ਜਿਹੜੇ ਜਸਦੀਪ ਸਿੰਘ ਗਿੱਲ ਉਹਨਾਂ ਨੂੰ ਨਵਾਂ ਉੱਤਰਾਧਿਕਾਰੀ ਸੌਂਪਿਆ ਗਿਆ ਉਹਨਾਂ ਦੇ ਵੱਲ ਵੀ ਸੰਗਤਾਂ ਦਾ ਕਾਫੀ ਝੁਕਾਅ ਹੈ। ਸੰਗਤਾਂ ਵੀ ਉਹਨਾਂ ਨੂੰ ਕਾਫੀ ਪਸੰਦ ਕਰਦੀਆਂ ਨੇ, ਜਿਸ ਕਰਕੇ ਕਿ ਇਹੀ ਫੈਸਲਾ ਜਿਸ ਦੇ ਵੇਖਦੇ ਲਿਆ ਗਿਆ ਬਾਬਾ ਗੁਰਿੰਦਰ ਢਿੱਲੋਂ ਜੀ ਦੇ ਵੱਲੋਂ ਕਿ ਨਵੇਂ ਮੁਖੀ ਡੇਰਾ ਬਿਆਸ ਦੇ ਵੀ ਜਸਦੀਪ ਸਿੰਘ ਗਿੱਲ ਹੋਣਗੇ, ਜਿਸ ਕਰਕੇ ਕਿ ਸੰਗਤਾਂ ਦੇ ਮਨ ਦੇ ਵਿੱਚ ਕੋਈ ਆਪੱਤੀ ਨਹੀਂ ਹੈਗੀ। ਲੰਮੇ ਸਮੇਂ ਤੋਂ ਅਸੀਂ ਦੇਖਦੇ ਹਾਂ ਕਿ ਗੱਦੀ ਲੈਣ ਦੇ ਵਾਸਤੇ ਕਈ ਜਿਹੜੇ ਲੰਮੇ ਸਮੇਂ ਤੋਂ ਸੇਵਾ ਕਰਦੇ ਹੁੰਦੇ ਨੇ ਡੇਰਿਆਂ ਦੇ ਵਿੱਚ, ਉਹ ਗੱਦੀ ਲੈਣ ਵਾਸਤੇ ਕਈ ਜਿਹੜੇ ਝਗੜੇ ਵੀ ਹੋ ਜਾਂਦੇ ਨੇ, ਆਪਸੀ ਝੜਪ ਹੋ ਜਾਂਦੀ ਹੈ, ਕਈ ਵਾਰ ਜਿਹੜਾ ਮਾਮਲਾ ਥਾਣੇ ਕਚਹਿਰੀਆਂ ਤੱਕ ਪਹੁੰਚ ਜਾਂਦਾ। ਪਰ ਜਿਸ ਤੇ ਵੇਖਦੇ ਹੋਏ ਇਹ ਜਿਹੜੀ ਗੱਲ ਹੈ ਬਾਬਾ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਨੇ ਕੀਤੀ ਹੈ ਪੂਰੇ ਇੰਚਾਰਜਾਂ ਦੇ ਨਾਲ ਮੀਟਿੰਗ ਕਰਨ ਤੋਂ ਬਾਅਦ, ਔਰ ਇਹ ਪੱਤਰ ਸਾਰਿਆਂ ਨੂੰ ਭੇਜਿਆ ਗਿਆ ਔਰ ਦੂਜੇ ਪਾਸੇ ਇਹ ਐਲਾਨ ਕੀਤਾ ਗਿਆ ਹੈ ਕਿ ਨਵੇਂ ਉੱਤਰਾਧਿਕਾਰੀ ਜਸਦੀਪ ਸਿੰਘ ਗਿੱਲ ਹੋਣਗੇ, ਜੋ ਸੰਗਤਾਂ ਦੇ ਨਾਲ ਮਿਲਣਗੇ, ਸਤਸੰਗ ਕਰਨਗੇ, ਵਿਚਾਰਾਂ ਕਰਨਗੇ ਔਰ ਨਾਮਦਾਨ ਵੀ ਦਿਆ ਕਰਨਗੇ।
ਠੀਕ ਹੈ ਹਰਪ੍ਰੀਤ, ਬਹੁਤ ਸ਼ੁਕਰੀਆ ਤੁਹਾਡਾ ਇਸ ਸਾਰੀ ਜਾਣਕਾਰੀ ਲਈ। ਸੋ ਵੱਡੀ ਖਬਰ ਤੁਹਾਨੂੰ ਦੱਸ ਦਈਏ ਕਿ ਜਸਦੀਪ ਸਿੰਘ ਗਿੱਲ ਡੇਰਾ ਬਿਆਸ ਦੇ ਨਵੇਂ ਮੁਖੀ ਬਣਾ ਦਿੱਤੇ ਗਏ ਨੇ, ਗੱਦੀ ਸੌਂਪ ਦਿੱਤੀ ਗਈ ਹੈ। ਬਾਬਾ ਗੁਰਿੰਦਰ ਢਿੱਲੋਂ ਨੇ ਗੱਦੀ ਸੌਂਪ ਦਿੱਤੀ ਹੈ ਔਰ ਵਾਰਿਸ ਦਾ ਐਲਾਨ ਕਰ ਦਿੱਤਾ। ਔਰ ਜਿਵੇਂ ਸਾਡੇ ਸਹਿਯੋਗੀ ਨੇ ਦੱਸਿਆ ਕਿ ਜਸਦੀਪ ਸਿੰਘ ਗਿੱਲ ਜੋ ਕਿ ਲੰਬੇ ਸਮੇਂ ਤੋਂ ਡੇਰੇ ਦੇ ਵਿੱਚ ਸੇਵਾ ਨਿਭਾ ਰਹੇ ਸਨ, ਸੰਗਤਾਂ ਨੂੰ ਸਾਂਭ ਸੰਭਾਲ ਕਰਨ ਦੇ ਲਈ ਸੇਵਾ ਨਿਭਾ ਰਹੇ ਸਨ, ਉਹਨਾਂ ਨੂੰ ਗੱਦੀ ਦਿੱਤੀ ਗਈ ਹੈ। ਔਰ ਇਹ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਡੇਰੇ ਦੇ ਸੰਚਾਲਕ ਜਿਹੜੇ ਨੇ ਔਰ ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕਰਦੇ ਹੋਏ ਉਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਔਰ ਜਸਦੀਪ ਸਿੰਘ ਗਿੱਲ ਨੂੰ ਨਵਾਂ ਡੇਰਾ ਮੁਖੀ ਬਣਾਇਆ ਗਿਆ। ਇਸ ਦੇ ਨਾਲ ਹੀ ਇੱਕ ਪੱਤਰ ਜਾਰੀ ਕੀਤਾ ਗਿਆ, ਸੰਗਤਾਂ ਨੂੰ ਵੀ ਕਿਹਾ ਗਿਆ ਔਰ ਨਾਲ ਹੀ ਉਹ ਸਾਰੇ ਹੱਕ ਜੋ ਬਾਬਾ ਗੁਰਿੰਦਰ ਢਿੱਲੋਂ ਕੋਲ ਸਨ ਉਹ ਸੌਂਪ ਦਿੱਤੇ ਗਏ ਨੇ ਜਸਦੀਪ ਸਿੰਘ ਗਿੱਲ ਨੂੰ। ਇਹ ਕਿਹਾ ਗਿਆ ਕਿ ਡੇਰੇ ਦੇ ਅਗਲੇ ਮੁਖੀ ਹੋਣਗੇ ਜਸਦੀਪ ਸਿੰਘ ਗਿੱਲ ਔਰ ਅੱਜ ਤੋਂ ਹੀ ਆਪਣਾ ਅਹੁਦਾ ਸੰਭਾਲ ਲੈਣਗੇ। ਇਸ ਦੇ ਨਾਲ ਹੀ ਜਿਹੜਾ ਨਾਮ ਦਾਨ ਦੇਣ ਦੀ ਗੱਲ ਹੈ ਜਿੱਥੋਂ ਤੱਕ, ਉਹ ਵੀ ਹੁਣ ਤੋਂ ਜਸਦੀਪ ਸਿੰਘ ਗਿੱਲ ਹੀ ਨਾਮ ਦੀਕਸ਼ਾ ਦੇਣਗੇ। ਸੋ ਜਸਦੀਪ ਸਿੰਘ ਗਿੱਲ ਨੂੰ ਨਵਾਂ ਡੇਰਾ ਮੁਖੀ ਐਲਾਨ ਦਿੱਤਾ ਗਿਆ ਹੈ। ਬਾਬਾ ਗੁਰਿੰਦਰ ਢਿੱਲੋਂ ਜੋ ਕਿ ਸਿਹਤ ਪੱਖੋਂ ਕਮਜ਼ੋਰ ਚੱਲ ਰਹੇ ਸਨ ਔਰ ਸਿਹਤ ਸੰਬੰਧੀ ਸਮੱਸਿਆਵਾਂ ਤੋਂ ਜੂਝ ਰਹੇ ਸਨ, ਬਾਬਾ ਗੁਰਿੰਦਰ ਢਿੱਲੋਂ ਨੇ ਜਸਦੀਪ ਸਿੰਘ ਗਿੱਲ ਨੂੰ ਉੱਤਰਾਧਿਕਾਰੀ ਯਾਨੀ ਵਾਰਸ ਐਲਾਨ ਦਿੱਤਾ। ਸੋ ਜਸਦੀਪ ਸਿੰਘ ਗਿੱਲ ਹੁਣ ਡੇਰਾ ਬਿਆਸ ਦੇ ਨਵੇਂ ਮੁਖੀ ਹੋਣਗੇ।